Pro Punjab Tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਵਿਕਰਮ ਸਿੰਘ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਫਿਰੋਜ਼ਪੁਰ ਤੋਂ। ਪ੍ਰਧਾਨ ਮੰਤਰੀ Narendra Modi ਦੀ ਰੈਲੀ ਰੱਦ ਹੋਈ, ਉਸ ਦੇ ਨਾਲ ਜੁੜੀ ਵੱਡੀ ਖਬਰ ਦੇ ਰਹੇ ਹਾਂ ਤੁਹਾਨੂੰ ਕਿ ਡੇਢ ਸੌ ਲੋਕਾਂ ਤੇ ਪਰਚਾ ਦਰਜ ਕੀਤਾ ਹੈ ਕੁਲਗੜੀ ਥਾਣੇ ਦੇ ਵਿੱਚ। ਫਿਰੋਜ਼ਪੁਰ ਤੋਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਜਿੱਥੇ ਕਿ ਡੇਢ ਸੌ ਲੋਕਾਂ ਤੇ ਪਰਚਾ ਦਰਜ ਕੀਤਾ ਹੈ। ਲੋਕ ਕਿਹੜੇ ਸੀ ਵਿਰੋਧ ਕਰਨ ਵਾਲੇ, ਉਹਨਾਂ ਲੋਕਾਂ ਤੇ ਪਰਚਾ ਦਰਜ ਕੀਤਾ ਗਿਆ। ਦੱਸ ਦਈਏ ਤੁਹਾਨੂੰ ਕਿ ਕੁਲਗੜੀ ਥਾਣੇ ਦੇ ਵਿੱਚ ਪਰਚਾ ਦਰਜ ਕੀਤਾ ਗਿਆ। ਪ੍ਰਧਾਨ ਮੰਤਰੀ Narendra Modi ਦੀ ਰੈਲੀ ਦੇ ਨਾਲ ਜੁੜੀ ਵੱਡੀ ਖਬਰ ਹੈ ਇਸ ਵੇਲੇ ਦੀ। ਜਾਂਚ ਕਮੇਟੀ ਨੇ ਪੰਜਾਬ ਦੇ ਤਿੰਨ ਅਫਸਰਾਂ ਨੂੰ ਤਲਬ ਵੀ ਕੀਤਾ ਹੈ ਔਰ ਵੱਡੇ ਅਫਸਰਾਂ ਤੋਂ ਪੁੱਛਗਿੱਛ ਹੋਏਗੀ ਕਿ ਆਖਰ ਇਹ ਵੱਡੀ ਕੁਤਾਹੀ ਕਿਉਂ ਹੋਈ, ਕਿਸ ਤਰ੍ਹਾਂ ਲੋਕ ਪਹੁੰਚ ਗਏ PM ਦੇ ਕਾਫਲੇ ਦੇ ਨੇੜੇ ਔਰ PM ਦਾ ਜੋ ਕਾਫਲਾ ਸੀ ਪੰਦਰਾਂ ਤੋਂ ਵੀਹ ਮਿੰਟ ਫਸਿਆ ਕਿਉਂ ਰਿਹਾ, ਇਸ ਨੂੰ ਲੈ ਕੇ। ਤੇ ਨਾਲ ਹੀ ਜਿਹੜੇ ਜਿਹੜੇ ਵਿਰੋਧ ਕਰ ਰਹੇ ਸੀ ਲੋਕ, ਔਰ ਡੇਢ ਸੌ ਲੋਕਾਂ ਦੇ ਖਿਲਾਫ ਪਰਚਾ ਦਰਜ ਕਰ ਲਿਆ ਗਿਆ। ਡੇਢ ਸੌ ਲੋਕਾਂ ਦੇ ਖਿਲਾਫ ਜਿਹੜੇ ਜਿਹੜੇ ਲੋਕ ਵਿਰੋਧ ਕਰ ਰਹੇ ਸੀ ਉਹਨਾਂ ਨੂੰ ਆਰੋਪੀ ਬਣਾਇਆ ਗਿਆ, ਉਹਨਾਂ ਨੂੰ ਮੁਲਜ਼ਮ ਬਣਾਇਆ ਗਿਆ ਔਰ ਡੇਢ ਸੌ ਅਣਪਛਾਤੇ ਲੋਕਾਂ ਦੇ ਉੱਪਰ ਪਰਚਾ ਦਰਜ ਕੀਤਾ, ਜਿਨ੍ਹਾਂ ਨੂੰ ਬਾਅਦ ਵਿੱਚ ਨਾਮਜ਼ਦ ਕਰ ਲਿਆ ਜਾਏਗਾ। ਔਰ ਕਿਉਂਕਿ ਜਿਸ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਲਗਾਤਾਰ ਇਸ ਮਸਲੇ ਤੇ ਸਿਆਸਤ ਹੋ ਰਹੀ ਹੈ, ਦਿਖਾ ਰਹੇ ਤੁਹਾਨੂੰ ਤਸਵੀਰਾਂ ਵੀ ਕਿ ਪ੍ਰਧਾਨ ਮੰਤਰੀ Narendra Modi ਹੁਣਾਂ ਦਾ ਕਾਫਲਾ ਜਦੋਂ ਰੁਕਦਾ ਫਿਰ ਵਾਪਸ ਮੁੜਦਾ, ਕਿਉਂਕਿ ਫਲਾਈਓਵਰ ਦੇ ਫਲਾਈਓਵਰ ਤੇ ਪੰਦਰਾਂ ਤੋਂ ਵੀਹ ਮਿੰਟ ਪ੍ਰਧਾਨ ਮੰਤਰੀ ਦਾ ਕਾਫਲਾ ਕਹਿੰਦੇ ਰੁਕਿਆ ਰਿਹਾ ਔਰ ਉਸ ਤੋਂ ਬਾਅਦ ਫਿਰ ਵਾਪਸ ਮੁੜ ਕੇ ਕਾਫਲਾ ਚਲਿਆ ਜਾਂਦਾ ਔਰ ਪ੍ਰਧਾਨ ਮੰਤਰੀ ਦਿੱਲੀ ਪਹੁੰਚ ਜਾਂਦੇ ਆ, ਜਿਸ ਤੋਂ ਬਾਅਦ ਰਾਸ਼ਟਰਪਤੀ ਦੇ ਨਾਲ ਮੁਲਾਕਾਤ ਉਹਨਾਂ ਦੀ ਹੁੰਦੀ ਹੈ। ਔਰ ਹੁਣ ਅੱਜ ਜਿਹੜੀ ਹੈ ਜਾਂਚ ਟੀਮ ਵੀ ਪਹੁੰਚੀ ਹੋਈ ਹੈ। ਕੇਂਦਰ ਸਰਕਾਰ ਦੀ ਜਾਂਚ ਟੀਮ ਜੋ ਹੈ ਉਹ ਫਿਰੋਜ਼ਪੁਰ ਪਹੁੰਚੀ ਹੋਈ ਹੈ। ਮੌਕੇ ਤੇ ਉਹਨਾਂ ਨੇ ਮੁਆਇਨਾ ਵੀ ਕੀਤਾ ਜਾ ਕੇ ਔਰ ਅਫਸਰਾਂ ਤੋਂ ਵੀ ਪੁੱਛਗਿੱਛ ਕੀਤੀ ਕਿ ਆਖਰ ਇਹ ਕੁਝ ਕਿਉਂ ਹੋਇਆ ਔਰ ਇਹ ਘਟਨਾ ਕਿਉਂ ਵਾਪਰੀ ਹੈ। ਦੱਸਦੇ ਹਾਂ ਤੁਹਾਨੂੰ ਫਿਰੋਜ਼ਪੁਰ ਤੋਂ ਵੱਡੀ ਅਪਡੇਟ, ਵੱਡੀ ਖਬਰ ਕਿ ਡੇਢ ਸੌ ਲੋਕਾਂ ਤੇ ਪਰਚਾ ਦਰਜ ਕੀਤਾ ਗਿਆ ਔਰ ਪਿਆਰਿਆਣਾ ਫਲਾਈਓਵਰ ਤੇ ਪ੍ਰਧਾਨ ਮੰਤਰੀ Narendra Modi ਦਾ ਜੋ ਕਾਫਲਾ ਰੋਕਣ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਪਰਚਾ ਦਰਜ ਕੀਤਾ ਹੈ। ਔਰ ਇਸ ਦੇ ਨਾਲ ਹੀ ਕੱਲ ਰਾਤ ਨੂੰ ਕੱਲ ਰਾਤ ਨੂੰ ਇਹ ਪਰਚਾ ਦਰਜ ਕੀਤਾ ਗਿਆ ਔਰ ਡੇਢ ਸੌ ਲੋਕਾਂ ਨੂੰ ਆਰੋਪੀ ਬਣਾਇਆ ਗਿਆ। ਡੇਢ ਸੌ ਲੋਕਾਂ ਦੇ ਉੱਪਰ ਪਰਚਾ ਦਰਜ ਕੀਤਾ ਗਿਆ, ਨਾਮਜ਼ਦ ਨਹੀਂ ਹੈ ਕੋਈ ਔਰ ਅਣਪਛਾਤੇ ਲੋਕਾਂ ਦੇ ਉੱਪਰ ਇਹ ਪਰਚਾ ਦਰਜ ਕੀਤਾ। ਸਬੂਤ ਕਲੈਕਟ ਕੀਤੇ ਜਾਣਗੇ ਔਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਵੀਡੀਓਜ਼ ਨੇ, ਉਹਨਾਂ ਤੋਂ ਆਈਡੈਂਟੀਫਾਈ ਕਰਨ ਦੀ ਕੋਸ਼ਿਸ਼ ਹੋਏਗੀ। ਔਰ ਇਸ ਤਰੀਕੇ ਦੇ ਨਾਲ ਜਿਸ ਤਰ੍ਹਾਂ ਲਗਾਤਾਰ ਇਸ ਮਸਲੇ ਤੇ ਪੂਰੇ ਤੇ ਸਿਆਸਤ ਵੀ ਹੋਣੀ ਹੁਣ ਸ਼ੁਰੂ ਹੋ ਗਈ ਹੈ, ਸਿਆਸਤ ਵੀ ਹੋ ਰਹੀ ਹੈ ਇਸ ਪੂਰੇ ਮਸਲੇ ਦੇ ਉੱਪਰ। ਔਰ ਹੁਣ ਦੱਸ ਦਈਏ ਤੁਹਾਨੂੰ ਕਿ ਜਾਂਚ ਕਮੇਟੀ ਨੇ ਤੇਰਾਂ ਤੇਰਾਂ ਅਫਸਰਾਂ ਨੂੰ ਤਲਬ ਵੀ ਕੀਤਾ ਇਸ ਮਸਲੇ ਦੇ ਵਿੱਚ ਔਰ ਪਰਚਾ ਦਰਜ ਕਰ ਲਿਆ ਗਿਆ। ਇੱਕ ਸੌ ਪੰਜਾਹ ਯਾਨੀ ਕਿ ਡੇਢ ਸੌ ਲੋਕਾਂ ਦੇ ਖਿਲਾਫ ਪਰਚਾ ਦਰਜ ਕੀਤਾ ਔਰ ਇਸ ਦੀ ਸੁਣਵਾਈ ਵੀ ਹੋਈ ਹੈ। ਸੁਪਰੀਮ ਕੋਰਟ ਦੇ ਵਿੱਚ ਇਸ ਮਸਲੇ ਤੇ ਸੁਣਵਾਈ ਵੀ ਹੋਈ ਹੈ ਔਰ ਪੰਜਾਬ ਦੇ ਜੋ ਏਜੀ ਨੇ, ਪੰਜਾਬ ਦੇ ਐਡਵੋਕੇਟ ਜਨਰਲ ਨੇ ਪੱਖ ਰੱਖਿਆ। ਉਹਨਾਂ ਨੇ ਕਿਹਾ ਕਿ ਕੁਝ ਮੌਸਮ ਤੇ ਕੁਝ ਐਸਪੀਜੀ ਐਸਪੀਜੀ ਵੱਲੋਂ ਇਹ ਫੇਲੀਅਰ ਹੈ। ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਕੁਝ ਮੌਸਮ ਔਰ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਐਸਪੀਜੀ ਤੇ Punjab police ਦਾ ਫੇਲੀਅਰ ਹੈ। ਪਰ ਇਸ ਮਸਲੇ ਨੂੰ ਲੈ ਕੇ ਜਿਸ ਤਰੀਕੇ ਨਾਲ ਸੁਣਵਾਈ ਲਗਾਤਾਰ ਹੋਈ ਸੀ ਔਰ ਕਮੇਟੀ ਬਣ ਗਈ ਹੈ, ਕਮੇਟੀ ਬਣ ਗਈ ਔਰ ਕਮੇਟੀ ਵੀ ਪਹੁੰਚੀ ਹੈ। ਪੰਜਾਬ ਦੇ ਜੋ ਐਡਵੋਕੇਟ ਜਨਰਲ ਨੇ, ਉਹਨਾਂ ਨੇ ਸਾਫ਼ ਕਿਹਾ ਕਿ ਜ਼ਿੰਮੇਦਾਰ ਇਸ ਕੁਤਾਹੀ ਲਈ ਕਿਸੇ ਨਾ ਕਿਸੇ ਦੀ ਜ਼ਿੰਮੇਵਾਰੀ ਤੈਅ ਕਰਨੀ ਹੋਏਗੀ, ਉਹ ਭਾਵੇਂ Punjab police ਹੋਵੇ ਜਾਂ ਫਿਰ ਐਸਪੀਜੀ ਹੋਵੇ। ਐਸਪੀਜੀ ਕਮਾਂਡੋ ਜਿਨ੍ਹਾਂ ਦਾ ਘੇਰਾ ਸੀ ਆਲੇ ਦੁਆਲੇ, ਪ੍ਰਧਾਨ ਮੰਤਰੀ Narendra Modi ਹੁਣਾਂ ਦੇ ਆਲੇ ਦੁਆਲੇ ਜਿਹੜੇ ਐਸਪੀਜੀ ਕਮਾਂਡੋ ਸੀ, ਉਹਨਾਂ ਦੀ ਜ਼ਿੰਮੇਵਾਰੀ ਤੈਅ ਕਰਨੀ ਹੋਏਗੀ ਜਾਂ ਫਿਰ Punjab police ਦੀ ਜ਼ਿੰਮੇਵਾਰੀ ਤੈਅ ਕਰਨੀ ਹੋਏਗੀ। ਇਹ ਗੱਲ ਐਡਵੋਕੇਟ ਜਨਰਲ ਨੇ ਕਹੀ ਹੈ। ਜਦੋਂ ਸੁਪਰੀਮ ਕੋਰਟ ਦੇ ਵਿੱਚ ਇਸ ਮਸਲੇ ਤੇ ਸੁਣਵਾਈ ਹੋ ਰਹੀ ਸੀ ਤਾਂ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਇਹ ਵੱਡੀ ਕੋਤਾਹੀ ਹੋਈ ਹੈ। ਕਿਉਂ ਹੋਈ ਹੈ ਇਹ ਕੋਤਾਹੀ? ਕਿਉਂਕਿ ਕੱਲ ਰਾਸ਼ਟਰਪਤੀ ਵੱਲੋਂ ਵੀ ਪ੍ਰਧਾਨ ਮੰਤਰੀ ਮੋਦੀ ਨੂੰ ਸੱਦਾ ਦਿੱਤਾ ਗਿਆ ਸੀ, ਪ੍ਰਧਾਨ ਮੰਤਰੀ ਨਾਲ ਫੋਨ ਤੇ ਗੱਲ ਕੀਤੀ ਗਈ, ਪ੍ਰਧਾਨ ਮੰਤਰੀ ਮੁਲਾਕਾਤ ਕਰਕੇ ਆਉਂਦੇ ਆ ਰਾਸ਼ਟਰਪਤੀ ਰਾਮਨਾਥ ਕੋਵਿੰਦ ਹੋਣਾ ਦੇ ਨਾਲ, ਔਰ ਉਸ ਤੋਂ ਬਾਅਦ ਅੱਜ ਡੇਢ ਸੌ ਲੋਕਾਂ ਦੇ ਉੱਪਰ ਪਰਚਾ ਦਰਜ ਕਰ ਲਿਆ ਗਿਆ ਹੈ ਜਿਹੜੇ ਲੋਕ ਪ੍ਰਧਾਨ ਮੰਤਰੀ Narendra Modi ਦਾ ਵਿਰੋਧ ਕਰਨ ਵਾਲੇ ਸੀ। ਸੋਸ਼ਲ ਮੀਡੀਆ ਤੋਂ ਕਿਹਾ ਜਾ ਰਿਹਾ ਕਿ ਸਬੂਤ ਇਕੱਠੇ ਕੀਤੇ ਜਾ ਰਹੇ ਆ, ਸੋਸ਼ਲ ਮੀਡੀਆ ਤੋਂ ਵੀਡੀਓ ਇਕੱਠੇ ਕੀਤੇ ਜਾ ਰਹੇ ਆ ਔਰ ਉਹਨਾਂ ਵੀਡੀਓਜ਼ ਦੇ ਆਧਾਰ ਤੇ ਬਾਅਦ ਵਿੱਚ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਏਗੀ, ਇਹ ਗੱਲ ਕਹੀ ਜਾ ਰਹੀ ਹੈ। ਕਿਉਂਕਿ ਕੁਲਗੜੀ ਥਾਣੇ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਡੇਢ ਸੌ ਲੋਕਾਂ ਦੇ ਉੱਪਰ ਵਿਰੋਧ ਕਰਨ ਵਾਲੇ ਸੀ। ਜਿਹੜੇ ਲੋਕ ਵਿਰੋਧ ਕਰਨ ਵਾਲੇ, ਤੁਹਾਨੂੰ ਵੀ ਪਤਾ ਕਿ ਵਿਰੋਧ ਕਰਨ ਵਾਲੇ ਕੌਣ ਸੀ। ਕਿਸਾਨ ਪ੍ਰੋਟੈਸਟ ਕਰ ਰਹੇ ਸੀ, ਕਿਸਾਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਸੀ, ਕਿਸਾਨਾਂ ਵੱਲੋਂ ਪ੍ਰਧਾਨ ਮੰਤਰੀ ਦੇ ਇਸ ਦੌਰੇ ਦਾ ਵਿਰੋਧ ਕੀਤਾ ਜਾ ਰਿਹਾ ਸੀ ਔਰ ਕਿਸਾਨਾਂ ਦੇ ਉੱਪਰ ਕਾਰਵਾਈ ਹੋਏਗੀ। ਜਿਹੜੇ ਲੋਕ ਵਿਰੋਧ ਕਰ ਰਹੇ ਸੀ, ਜਿਹੜੇ ਪ੍ਰੋਟੈਸਟ ਕਰ ਰਹੇ ਸੀ, ਜਿਨ੍ਹਾਂ ਵੱਲੋਂ ਥਾਂ ਥਾਂ ਤੇ ਸੜਕਾਂ ਰੋਕੀਆਂ ਜਾ ਰਹੀਆਂ ਸੀ, ਉਹਨਾਂ ਲੋਕਾਂ ਨੂੰ ਆਈਡੈਂਟੀਫਾਈ ਕੀਤਾ ਜਾਏਗਾ ਔਰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਪਰ ਇੱਕ ਵੀਡੀਓ ਹੋਰ ਵੀ ਦਿਖਾ ਰਹੇ ਹਾਂ ਤੁਹਾਨੂੰ ਕਿ ਜਿਹੜਾ ਵੀਡੀਓ ਤੁਹਾਡੀ ਸਕਰੀਨ ਦੇ ਉੱਪਰ ਹੈ, ਪ੍ਰਧਾਨ ਮੰਤਰੀ Narendra Modi ਦੀ ਗੱਡੀ ਹੈ, ਕਾਲੇ ਰੰਗ ਦੀ, ਸਰਕਲ ਲੱਗਿਆ ਹੋਇਆ, ਲਾਲ ਰੰਗ ਦੇ ਸਰਕਲ ਦੇ ਵਿਚਾਲੇ ਜਿਹੜੀ ਤੁਸੀਂ ਗੱਡੀ ਦੇਖ ਰਹੇ ਹੋ, ਇਹ ਪ੍ਰਧਾਨ ਮੰਤਰੀ Narendra Modi ਹੁਣਾਂ ਦੀ ਗੱਡੀ ਹੈ। ਇਸ ਦੇ ਵਿੱਚ ਪ੍ਰਧਾਨ ਮੰਤਰੀ ਸੀ ਔਰ ਆਲੇ ਦੁਆਲੇ ਜਿੰਨੇ ਵੀ ਬੀਜੇਪੀ ਦੇ ਵਰਕਰ ਨੇ ਜਿਹੜੇ ਕਿ ਪ੍ਰਧਾਨ ਮੰਤਰੀ ਜ਼ਿੰਦਾਬਾਦ ਦੇ ਨਾਅਰੇ ਲਾ ਰਹੇ ਸੀ ਔਰ ਗੱਡੀ ਦੇ ਆਲੇ ਦੁਆਲੇ ਉਹਨਾਂ ਦਾ ਘੇਰਾ ਸੀ। ਹਾਲਾਂਕਿ ਐਸਪੀਜੀ ਕਮਾਂਡੋਜ਼ ਜਿਹੜੇ ਆ ਨਾਲ ਨਾਲ ਚੱਲ ਰਹੇ ਸੀ। ਪਰ ਇੱਕ ਵੀਡੀਓ ਜਿਹੜਾ ਅਸੀਂ ਹੋਰ ਵੀ ਤੁਹਾਨੂੰ ਦਿਖਾਵਾਂਗੇ, ਇੱਕ ਵੀਡੀਓ ਜਿਹੜਾ ਸੀ ਪ੍ਰਧਾਨ ਮੰਤਰੀ ਦੇ ਕਾਫਲੇ ਦਾ ਜਿਹੜਾ ਵੀਡੀਓ ਸੀ, ਉਹ ਵੀਡੀਓ ਵੀ ਇਸ ਤੁਹਾਨੂੰ ਦਿਖਾਉਂਦੇ ਆ। ਪਰ ਦੱਸ ਦਈਏ ਤੁਹਾਨੂੰ ਕਿ ਵੱਡੀ ਖਬਰ ਇਸ ਵੇਲੇ ਦੀ, ਪ੍ਰਧਾਨ ਮੰਤਰੀ Narendra Modi ਦਾ ਵਿਰੋਧ ਕਰਨ ਵਾਲੇ ਡੇਢ ਸੌ ਅਣਪਛਾਤੇ ਲੋਕਾਂ ਤੇ ਪਰਚਾ ਦਰਜ ਕਰ ਲਿਆ ਗਿਆ। ਔਰ ਇਹ ਕਾਫਲੇ ਦੀ ਤਸਵੀਰ ਦੇਖ ਰਹੇ ਹੋ ਤੁਸੀਂ, ਪ੍ਰਧਾਨ ਮੰਤਰੀ Narendra Modi ਦਾ ਕਾਫਲਾ ਜਦੋਂ ਗੁਜ਼ਰ ਰਿਹਾ ਸੀ ਔਰ Punjab police ਦੇ ਜਵਾਨ ਵੀ ਤਾਇਨਾਤ ਖੜੇ ਸੀ। ਕਾਲੇ ਰੰਗ ਦੀ ਗੱਡੀ ਗੁਜ਼ਰ ਰਹੀ ਹੈ, ਸਲੂਟ ਮਾਰ ਰਹੇ ਨੇ Punjab police ਦੇ ਜਵਾਨ ਔਰ ਪਿੱਛੇ ਲੰਬਾ ਚੌੜਾ ਕਾਫਲਾ ਜਿਹੜਾ ਸਿਕਿਉਰਿਟੀ ਦੇ ਮੁਲਾਜ਼ਮ ਨੇ, Punjab police ਦੇ ਮੁਲਾਜ਼ਮ ਨੇ, ਐਸਪੀਜੀ ਕਮਾਂਡੋਜ਼ ਨਾਲ ਨਾਲ ਪ੍ਰਧਾਨ ਮੰਤਰੀ ਦੀ ਗੱਡੀ ਦੇ ਸੀ। ਔਰ ਇਹ ਪੂਰਾ ਕਾਫਲਾ ਜਿਹੜਾ ਇਹ ਦੇਖ ਰਹੇ ਹੋ ਤੁਸੀਂ, ਇਹ ਪ੍ਰਧਾਨ ਮੰਤਰੀ ਦੀ ਗੱਡੀ ਗੱਡੀਆਂ ਦਾ ਕਾਫਲਾ ਸੀ, ਪ੍ਰਧਾਨ ਮੰਤਰੀ ਦੇ ਨਾਲ ਜਿਹੜਾ ਕਾਫਲਾ ਚੱਲਦਾ। ਪਰ ਦੱਸ ਦਈਏ ਤੁਹਾਨੂੰ ਕਿ ਪਰਚਾ ਦਰਜ ਕੀਤਾ ਗਿਆ ਡੇਢ ਸੌ ਲੋਕਾਂ ਦੇ ਉੱਪਰ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਦੇਖਣਾ ਹੋਏਗਾ ਕਿ ਉਹਨਾਂ ਦੇ ਉੱਪਰ ਕਾਰਵਾਈ ਕੀ ਕਰਦੀ ਹੈ, ਕਿਉਂਕਿ ਵੱਖ-ਵੱਖ ਜਾਂਚ ਕਮੇਟੀਆਂ ਬਣ ਚੁੱਕੀਆਂ ਨੇ, ਵੱਖ-ਵੱਖ ਜਾਂਚ ਕਮੇਟੀਆਂ ਬਣ ਚੁੱਕੀਆਂ ਨੇ ਔਰ ਵੱਖ-ਵੱਖ ਪੁੱਛਗਿੱਛ ਹੋਏਗੀ ਅਫਸਰਾਂ ਦੇ ਕੋਲੋਂ ਵੀ, ਜਿਹੜੇ ਅਫਸਰਾਂ ਦੀ ਡਿਊਟੀ ਸੀ, ਜਿਹੜੇ ਅਫਸਰਾਂ ਦੀ ਜ਼ਿੰਮੇਵਾਰੀ ਬਣਦੀ ਸੀ ਔਰ ਉਹਨਾਂ ਤੋਂ ਵੀ ਪੁੱਛਗਿੱਛ ਹੋਏਗੀ। ਔਰ ਤੇਰਾਂ ਵੱਡੇ ਅਫਸਰਾਂ ਨੂੰ ਤਲਬ ਕਰ ਲਿਆ ਗਿਆ, ਤੇਰਾਂ ਵੱਡੇ ਅਫਸਰਾਂ ਤੋਂ ਵੀ ਪੁੱਛਗਿੱਛ ਹੋਏਗੀ ਔਰ ਇਸ ਪੂਰੀ ਘਟਨਾ ਲਈ ਜ਼ਿੰਮੇਦਾਰ ਜੋ ਵੀ ਹੋਏਗਾ ਉਸ ਦੇ ਖਿਲਾਫ ਕਿਹਾ ਜਾ ਰਿਹਾ ਹੈ ਕਿ ਸਖਤ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਜਿਸ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਵੀਡੀਓ ਸਾਹਮਣੇ ਆ ਰਹੇ ਨੇ ਔਰ ਅਫਸਰ ਤੇ ਜਾਂਚ ਕਮੇਟੀ ਜੋ ਹੈ ਉਹ ਮੌਕੇ ਤੇ ਪਹੁੰਚੀ ਹੋਈ ਹੈ, ਮੌਕੇ ਤੇ ਪਹੁੰਚੀ ਹੋਈ ਹੈ ਜਾਂਚ ਕਮੇਟੀ ਔਰ ਉਹਨਾਂ ਵੱਲੋਂ ਵੀ ਮੌਕੇ ਤੇ ਕਲੂ ਕਲੈਕਟ ਕੀਤੇ ਜਾ ਰਹੇ ਨੇ, ਸਬੂਤ ਇਕੱਠੇ ਕੀਤੇ ਜਾ ਰਹੇ ਨੇ। ਤੇ ਨਾਲ ਹੀ ਇਸ ਦੇ ਨਾਲ ਹੀ ਦੱਸ ਦਈਏ ਤੁਹਾਨੂੰ ਕਿ ਹੁਣ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਡੇਢ ਸੌ ਲੋਕਾਂ ਦੇ ਉੱਪਰ ਪਰਚਾ ਦਰਜ ਕਰ ਲਿਆ ਗਿਆ, ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਔਰ ਕਾਰਵਾਈ ਆਉਣ ਵਾਲੇ ਦਿਨਾਂ ਦੇ ਵਿੱਚ ਖਿਲਾਫ ਜਿਹੜੇ ਜਿਹੜੇ ਲੋਕ ਵਿਰੋਧ ਕਰ ਰਹੇ ਸੀ ਉਹਨਾਂ ਨੂੰ ਆਰੋਪੀ ਬਣਾਇਆ ਗਿਆ, ਉਹਨਾਂ ਨੂੰ ਮੁਲਜ਼ਮ ਬਣਾਇਆ ਗਿਆ ਔਰ ਡੇਢ ਸੌ ਅਣਪਛਾਤੇ ਲੋਕਾਂ ਦੇ ਉੱਪਰ ਪਰਚਾ ਦਰਜ ਕੀਤਾ, ਜਿਨ੍ਹਾਂ ਨੂੰ ਬਾਅਦ ਵਿੱਚ ਨਾਮਜ਼ਦ ਕਰ ਲਿਆ ਜਾਏਗਾ।
ਡੇਢ ਸੌ ਲੋਕਾਂ ਦੇ
ਔਰ ਕਿਉਂਕਿ ਜਿਸ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਲਗਾਤਾਰ ਇਸ ਮਸਲੇ ਤੇ ਸਿਆਸਤ ਹੋ ਰਹੀ ਹੈ, ਦਿਖਾ ਰਹੇ ਤੁਹਾਨੂੰ ਤਸਵੀਰਾਂ ਵੀ ਕਿ ਪ੍ਰਧਾਨ ਮੰਤਰੀ Narendra Modi ਹੁਣਾਂ ਦਾ ਕਾਫਲਾ ਜਦੋਂ ਰੁਕਦਾ ਫਿਰ ਵਾਪਸ ਮੁੜਦਾ, ਕਿਉਂਕਿ